ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ ਤੇ ਜਿਹੜੇ ਪਹਿਲੀ ਸਟੇਜ ਤੇ ਇਹ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚਲ ਗਿਆ ਜੀ। ਮਾਤਾ ਉਹਨਾਂ ਦੀ ਕੁਝ ਆਂਢ ਗੁਆਂਢ ਤੋਂ ਪਤਾ ਲੱਗਾ ਵੀ ਦੋ ਚਾਰ ਦਿਨ ਪਹਿਲਾਂ ਹੀ ਉਹ ਕਿ- ਕਿਸੇ ਹੋਰ ਬੰਦੇ ਨਾਲ ਚਲ ਗਈ।
ਇੱਕ ਘਰ ਦੇ ਅੰਦਰੋਂ ਦੋ ਛੋਟੇ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ, ਜਿਸ ਕਾਰਨ ਇਲਾਕੇ 'ਚ ਸਨਸਨੀ ਫੈਲ ਗਈ। ਮ੍ਰਿਤਕ ਬੱਚਿਆਂ ਦੀ ਉਮਰ ਪੰਜ ਅਤੇ ਸੱਤ ਸਾਲ ਦੱਸੀ ਗਈ ਹੈ, ਜਿਨ੍ਹਾਂ ਨੂੰ ਕਿ ਬੈੱਡ ਤੇ ਮ੍ਰਿਤਕ ਪਾਇਆ ਗਿਆ, ਜਦਕਿ ਮ੍ਰਿਤਕ ਬੱਚਿਆਂ ਦੇ ਮਾਪੇ ਮੌਕੇ ਤੋਂ ਫਰਾਰ ਚੱਲ ਰਹੇ ਨੇ। ਤੇ ਗੁਰਦਾਸਪੁਰ ਦੇ ਕਲਾਨੌਰ 'ਚ ਬੱਚਿਆਂ ਦੀਆਂ ਲਾਸ਼ਾਂ ਮਿਲਣ ਨਾਲ ਸਨਸਨੀ ਫੈਲ ਗਈ। ਬੱਚਿਆਂ ਦੇ ਗੁਆਂਢੀਆਂ ਮੁਤਾਬਕ ਮਰਨ ਵਾਲੇ ਬੱਚਿਆਂ 'ਚੋਂ ਇੱਕ ਲੜਕਾ ਸੀ ਅਤੇ ਦੂਜੀ ਲੜਕੀ, ਜਿਨ੍ਹਾਂ ਦੀ ਉਮਰ ਕਰਮਵਾਰ ਸੱਤ ਸਾਲ ਅਤੇ ਪੰਜ ਸਾਲ ਦੱਸੀ ਗਈ ਹੈ। ਬੱਚਿਆਂ ਦੇ ਪਿਤਾ ਹਰਪਾਲ ਸਿੰਘ ਇੱਕ ਦਰਜੀ ਦਾ ਕੰਮ ਕਰਦੇ ਨੇ ਅਤੇ ਮਾਤਾ ਅਮਨਪ੍ਰੀਤ ਕੌਰ ਘਰੇਲੂ ਮਹਿਲਾ ਸੀ। ਗੁਆਂਢੀਆਂ ਮੁਤਾਬਕ ਦੋਵਾਂ ਪਤੀ ਪਤਨੀ ਵਿਚਾਲੇ ਘਰੇਲੂ ਕਲੇਸ਼ ਰਹਿੰਦਾ ਸੀ।
ਹਾਂਜੀ ਵੀਰ ਜੀ, ਅਜਮੇਰ ਸਿੰਘ ਜੀ।
ਕੀ ਨਾਮ ਵੀਰ ਜੀ ਆਪਣਾ? ਅਜਮੇਰ ਸਿੰਘ ਜੀ, ਕੀ ਘਟਨਾ ਵਾਪਰੀ ਇੱਥੇ?
ਘਟਨਾ ਸਰ ਇਹਨਾਂ ਦੀ ਆਪੋ 'ਚ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ ਦੋ ਤਿੰਨ ਦਿਨ ਤੋਂ ਪਹਿਲਾਂ ਲੇਡੀ ਜੋ ਸੀ ਉਹ ਛੱਡ ਕੇ ਚਲ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ, ਆਪੋ 'ਚ ਬੇਟੇ ਜਿਹੜੇ ਬ- ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ ਸੀ। ਤੇ ਕੱਲ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ, ਤੇ ਸਵੇਰੇ ਜਦੋਂ ਅਸੀਂ ਉੱਠੇ ਆ ਤੇ ਬਾਹਰ ਤਾਲਾ ਲੱਗਾ ਹੋਇਆ ਸੀ। ਸਾਨੂੰ ਨਹੀਂ ਪਤਾ, ਅਸੀਂ ਮੇਲੇ ਅਸੀਂ ਬਾਅਦ ਮੇਲਾ ਲੱਗਾ ਦਾ, ਅਸੀਂ ਮੇਲੇ 'ਚ ਚਲ ਗਏ ਹਾਂ। ਉਸ ਤੋਂ ਬਾਅਦ ਆ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ, ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫਿਰ ਮਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ।
ਕਿੰਨੀ ਕੁ ਉਮਰ ਸੀ ਬੱਚਿਆਂ ਦੀ?
ਬੱਚਿਆਂ ਦੀ ਇੱਕ ਦੀ ਕੋਈ ਛੇ ਸਾਲ ਆ, ਬ- ਬੇਟੀ ਜਿਹੜੀ ਉਹ ਛੇ ਸਾਲ ਦੀ ਸੀ ਤੇ ਬੇਟਾ ਜਿਹੜਾ ਉਹ ਚਾਰ ਸਾਲ ਦਾ ਸੀ ਜੀ।
ਠੀਕ ਹੈ।
ਹਾਂਜੀ, ਇਹ ਬਹੁਤ ਮੰਦਭਾਗੀ ਘਟਨਾ ਵਾ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਤੇ ਜੋ ਵੀ ਹੁਣ ਪੋਸਟਮਾਰਟਮ ਲਈ ਭੇਜੀਆਂ ਨੇ ਲਾਸ਼ਾਂ ਤੇ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ।
ਕੀ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ ਹੋਵੇ ਤੁਹਾਨੂੰ?
ਪਿਤਾ ਦਾ ਨਾਂ ਤੇ ਹਰਪਾਲ ਸਿੰਘ ਸੀ, ਉਸ ਤਰ੍ਹਾਂ ਨੂੰ ਭਾਲਾ ਭਾਲਾ ਕਹਿੰਦੇ ਸੀ। ਮਾਤਾ ਦਾ ਨਾਂ ਨਹੀਂ ਜੀ ਪਤਾ ਸੀ।
ਕੰਮ ਕੀ ਕਰਦੇ?
ਦਰਜੀ ਦਾ ਕੰਮ ਕਰਦੇ ਸੀ।
ਉਧਰ ਘਟਨਾ ਦਾ ਪਤਾ ਲੱਗਦਿਆਂ ਹੀ ਆਂਢੀ ਗੁਆਂਢੀਆਂ ਨੇ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ, ਜਿਨ੍ਹਾਂ ਨੇ ਕਿ ਬੱਚਿਆਂ ਦੀਆਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਪੁਲਿਸ ਨੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਨ ਦਾ ਭਰੋਸਾ ਵੀ ਦਿੱਤਾ।
ਤਫਤੀਸ਼ ਦੱਸ ਦਿਓ ਜੀ, ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਕਰ ਰਹੇ?
ਇਹ ਕਲਾਨੌਰ ਵਿੱਚ ਅੱਜ ਅ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਬੱਚੇ, ਇੱਕ ਦੀ ਉਮਰ ਸਾਢੇ ਕੁ ਚਾਰ ਸਾਲ ਹੈ, ਇੱਕ ਦੀ ਸਾਢੇ ਛੇ ਸਾਲ ਲੜਕੀ ਹੈ ਤੇ ਉਹਨਾਂ ਦੀ ਦੋਨਾਂ ਦੀਆਂ ਡੈੱਡ ਬੋਡੀਆਂ ਪਈਆਂ। ਅਸੀਂ ਵੇਖਿਆ ਜੀ ਆ ਕੇ, ਬਾਹਰਲਾ ਦਰਵਾਜ਼ਾ ਬੰਦ ਸੀ, ਲਾਗੇ ਹੋਰ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ ਤੇ ਜਿਹੜੇ ਪਹਿਲੀ ਸਟੇਜ ਤੇ ਇਹ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚਲ ਗਿਆ ਜੀ।
ਤੇ ਉਹਨਾਂ ਦੀ ਮਾਤਾ?
ਮਾਤਾ ਉਹਨਾਂ ਦੀ ਕੁਝ ਆਂਢ ਗੁਆਂਢ ਤੋਂ ਪਤਾ ਲੱਗਾ ਵੀ ਦੋ ਚਾਰ ਦਿਨ ਪਹਿਲਾਂ ਹੀ ਉਹ ਕਿ- ਕਿਸੇ ਹੋਰ ਬੰਦੇ ਨਾਲ ਚਲ ਗਈ। ਕਲੀਅਰ ਨਹੀਂ ਹੈਗਾ ਵੈਸੇ ਸਾਨੂੰ, ਪਰ ਇੱਥੋਂ ਇਹ ਪਤਾ ਲੱਗਾ ਸਾਨੂੰ ਕਿ ਪਹਿਲਾਂ ਦੋ ਚਾਰ ਦਿਨ ਚਲ ਗਈ।
ਲੱਗਦਾ ਕੋਈ ਘਰੇਲੂ ਕਲੇਸ਼ ਕਰਕੇ ਸਾਰੀ ਉਹ?
ਸ਼ਾਇਦ ਹੋ ਸਕਦਾ ਜੀ, ਜੇ ਪਹਿਲੀ ਸਟੇਜ ਆ, ਬਾਕੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸ ਦਿਆਂਗੇ।
ਤੇ ਬੱਚੇ ਦੋਨੋਂ, ਇੱਕ ਲੜਕਾ ਲੜਕੀ?
ਹਾਂਜੀ, ਵੱਡੀ ਲੜਕੀ ਆ ਸਾਢੇ ਕੁ ਛੇ ਸਾਲ ਦੀ, ਛੋਟਾ ਲੜਕਾ ਜੀ ਸਾਢੇ ਚਾਰ ਸਾਲ ਦਾ।
ਤੇ ਕੀ ਕਾਰਵਾਈ ਕੀਤੀ?
ਹੁਣ ਮੁਕੱਦਮਾ ਦਰਜ ਕਰਨ ਲੱਗੇ ਜੀ, ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ 'ਚ ਪਤਾ ਲੱਗੇਗਾ ਕਿ ਅਹ, ਮਤਲਬ ਉਹਨਾਂ ਦੀ ਡੈਥ ਜਿਹੜੀ ਆ, ਬਾਹਰੀ ਕੋਈ ਨਿਸ਼ਾਨ ਹੈ ਨਹੀਂ ਹੈ ਤੇ ਅਹ, ਫਿਰ ਮੌਤ ਦਾ ਕਾਰਨ ਪਤਾ ਲੱਗਾ, ਉਸ ਤੋਂ ਬਾਅਦ ਅੱਗੇ ਪੇਸ਼ ਕਰਾਂਗੇ।
ਜਾਣਕਾਰੀ ਮੁਤਾਬਕ ਬੱਚਿਆਂ ਦੀ ਮਾਂ ਘਰੇਲੂ ਕਲੇਸ਼ ਕਾਰਨ ਤਿੰਨ ਦਿਨ ਪਹਿਲਾਂ ਹੀ ਘਰੋਂ ਚਲੀ ਗਈ ਸੀ, ਜਦਕਿ ਬੱਚਿਆਂ ਦਾ ਪਿਤਾ ਵੀ ਗਾਇਬ ਪਾਇਆ ਗਿਆ ਤੇ ਸੋਮਵਾਰ ਨੂੰ ਜਿਸ ਵਿਅਕਤੀ ਕੋਲ ਬੱਚਿਆਂ ਦਾ ਪਿਤਾ ਕੰਮ ਕਰਦਾ ਸੀ, ਉਹ ਵਿਅਕਤੀ ਉਸ ਨੂੰ ਲੈਣ ਆਏ ਤਾਂ ਉਹਨਾਂ ਦੇਖਿਆ ਕਿ ਘਰ ਅੰਦਰ ਬੱਚਿਆਂ ਦੀਆਂ ਲਾਸ਼ਾਂ ਪਈਆਂ ਨੇ, ਜਿਸ ਤੋਂ ਬਾਅਦ ਇਲਾਕੇ 'ਚ ਰੌਲਾ ਪੈ ਗਿਆ ਅਤੇ ਤੁਰੰਤ ਪੁਲਿਸ ਨੂੰ ਇਤਲਾਹ ਦਿੱਤੀ ਗਈ। ਫਿਲਹਾਲ ਬੱਚਿਆਂ ਦੀ ਮੌਤ ਦਾ ਕਾਰਨ ਜ਼ਹਿਰੀਲੀ ਵਸਤੂ ਨੂੰ ਦੱਸਿਆ ਜਾ ਰਿਹਾ ਹੈ, ਜਦਕਿ ਮਾਮਲੇ 'ਚ ਪੋਸਟਮਾਰਟਮ ਰਿਪੋਰਟ ਦੀ ਉਡੀਕ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.